ਦੋਸਤੋ, ਇਸ ਮੌਸਮ ਦੇ ਵਿੱਚ ਬਹੁਤ ਸਾਰੇ ਭੈਣਾਂ ਭਰਾਵਾਂ ਦਾ ਜਿਹੜਾ ਰੰਗ ਆ ਕਾਲਾ ਹੋ ਜਾਂਦਾ ਹੈ, ਸਕਿਨ ਬਰਨ ਹੋ ਜਾਂਦੀ ਹੈ। ਇਹਦੇ ਦੋ ਤਿੰਨ ਕਾਰਨ ਹੁੰਦੇ ਨੇ। ਜੇਕਰ ਤੁਸੀਂ ਧਿਆਨ ਰੱਖੋ ਤੇ ਫਿਰ ਅਜਿਹਾ ਨਹੀਂ ਹੁੰਦਾ, ਸਗੋਂ ਜਿਹੜੀ ਸਕਿਨ ਆ ਸਰਦੀਆਂ ਦੇ ਵਿੱਚ ਬਹੁਤ ਵਧੀਆ ਹੋ ਜਾਂਦੀ ਆ। ਦੇਖੋ, ਪਹਿਲੀ ਗੱਲ ਤਾਂ ਕੋਈ ਵੀ ਮੋਇਸਚਰਾਈਜ਼ਰ, ਯਾਨੀ ਕਿ ਖੁਸ਼ਕੀ ਹੋ ਜਾਂਦੀ ਚਿਹਰੇ ਦੇ ਉੱਤੇ ਤੇ ਤੁਸੀਂ ਕਰੀਮ ਲਾ ਲੈਂਦੇ ਹੋ, ਤੇ ਕਰੀਮ ਲਾ ਕੇ, ਵੈਸਲੀਨ ਲਾ ਕੇ ਜਾਂ ਫਿਰ ਨਾਰੀਅਲ ਦਾ ਤੇਲ ਲਾ ਕੇ, ਬਦਾਮ ਦਾ ਤੇਲ ਲਾ ਕੇ ਜਾਂ ਹੋਰ ਕੋਈ ਵੀ ਥੰਦਾ ਜਿਹੜਾ ਹੁੰਦਾ ਉਹ ਫੇਸ ਨੂੰ ਲਾ ਕੇ ਜਦੋਂ ਅਸੀਂ ਧੁੱਪੇ ਬਹਿ ਜਾਂਦੇ ਆ ਨਾ, ਫਿਰ ਸਾਡਾ ਜਿਹੜਾ ਰੰਗ ਹੈ ਉਹ ਕਾਲਾ ਹੋ ਜਾਂਦਾ, ਸਕਿਨ ਜਿਹੜੀ ਬਰਨ ਹੋ ਜਾਂਦੀ ਆ। ਸੋ ਜੇਕਰ ਤੁਸੀਂ ਗੱਡੀ ਤੇ ਵੀ ਟਰੈਵਲ ਕਰ ਰਹੇ ਹੋ ਨਾ, ਤਾਂ ਤੁਸੀਂ ਇਹ ਵੇਖੋ ਕਿ ਤੁਹਾਡੇ ਫੇਸ ਦੇ ਉੱਤੇ ਧੁੱਪ ਆ ਜਿਹੜੀ ਉਹ ਨਹੀਂ ਪੈਣੀ ਚਾਹੀਦੀ, ਜੇ ਤੁਸੀਂ ਜਿਹੜੀ ਹੈਗੀ ਆ ਕੋਈ ਮੋਇਸਚਰਾਈਜ਼ਰ ਲਾਇਆ ਹੈ ਜਾਂ ਫਿਰ ਕੋਈ ਥੰਦਾ ਮੂੰਹ ਨੂੰ ਲਾਇਆ ਹੋਇਆ ਵਾ। ਬਹੁਤ ਹੀ ਵਧੀਆ ਗੱਲ ਹੋਏਗੀ ਕਿ ਬਦਾਮ ਦਾ ਤੇਲ ਜਾਂ ਨਾਰੀਅਲ ਦਾ ਜਿਹੜਾ ਤੇਲ ਹੈ ਉਹ ਰਾਤ ਨੂੰ ਤੁਸੀਂ ਸੌਣ ਲੱਗੇ ਜਿਹੜਾ ਉਹ ਫੇਸ ਤੇ ਲਾ ਲਓ, ਲੱਤਾਂ ਬਾਹਾਂ ਤੇ ਲਾ ਲਓ, ਤਾਂ ਕਿ ਸਵੇਰ ਤੱਕ ਤੁਹਾਡੀ ਜਿਹੜੀ ਚਮੜੀ ਆ ਬਿਲਕੁਲ ਨਰਮ ਹੋ ਜਾਵੇ ਤੇ ਅਗਲੇ ਦਿਨ ਤੁਹਾਨੂੰ ਸਵੇਰੇ ਕੁਝ ਲਾਉਣ ਦੀ ਜ਼ਰੂਰਤ ਹੀ ਨਾ ਪਵੇ। ਸੋ ਕੁਝ ਵੀ ਮੋਇਸਚਰਾਈਜ਼ਰ ਜਾਂ ਫਿਰ ਕੋਈ ਵੀ ਜਿਹੜਾ ਥੰਦਾ ਲਾ ਕੇ ਉਹ ਧੁੱਪ ਦੇ ਵਿੱਚ ਨਹੀਂ ਜਾਣਾ, ਜਿਹਦੇ ਨਾਲ ਰੰਗ ਜਿਹੜਾ ਤੁਹਾਡਾ ਉਹ ਕਾਲਾ ਹੋ ਸਕਦਾ। ਸੋ ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।